ਰਾਗ ਕੇਦਾਰਾ ਬਾਣੀ ਕਬੀਰ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਸਤਤ ਨਿੰਦਾ ਦੋ ਬਿਬਰਜਤ, ਤਜੋ ਮਾਨ ਅਭਿਮਾਨਾ। ਲੋਹਾ ਕੰਚਨ ਸਮ ਕਰ ਜਾਣਹਿ, ਤੇ ਮੂਰਤ ਭਗਵਾਨਾ। ਤੇਰਾ ਜਨ ਏਕ ਆਦ ਕੋਈ, ਕਾਮ ਕ੍ਰੋਧ ਲੋਭ ਮੋਹ ਬਿਬਰਜਤ, ਹਰ ਪਦ ਚੀਨੈ ਸੋਈ। ਰਹਾਉ। ਰਜ ਗੁਣ ਤਮ ਗੁਣ ਸਤ ਗੁਣ ਕਹੀਐ, ਇਹ ਤੇਰੀ ਸਭ ਮਾਇਆ। ਚੌਥੇ ਪਦ ਕੋ ਜੋ ਨਰ ਚੀਨੈ, ਤਿਨ ਹੀ ਪਰਮ ਪਦ ਪਾਇਆ। ਤੀਰਥ ਬਰਤ ਨੇਮ ਸੁਚ ਸੰਜਮ, ਸਦਾ ਰਹੈ ਨਿਹਕਾਮਾ। ਤ੍ਰਿਸ਼ਨਾ ਅਰ ਮਾਇਆ ਭਰਮ ਚੂਕਾ, ਚਿਤਵਤ ਆਤਮ ਰਾਮਾ। ਜਿਹ ਮੰਦਰ ਦੀਪਕ ਪਰਗਾਸਿਆ, ਅੰਧਕਾਰ ਤਹਿ ਨਾਸਾ। ਨਿਰਭਉ ਪੂਰ ਰਹੇ ਭ੍ਰਮ ਭਾਗਾ, ਕਹਿ ਕਬੀਰ ਜਨ ਦਾਸਾ। ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤੋ ਬਨਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਰਹਾਉ। ਸਾਚੇ ਲਾਏ ਤਉ ਸੱਚ ਲਾਗੇ, ਸਾਚੇ ਕੇ ਬਿਵਹਾਰੀ। ਸਾਚੀ ਬਸਤ ਕੇ ਭਾਰ ਚਲਾਏ, ਪਹੁੰਚੇ ਜਾਏ ਭੰਡਾਰੀ। ਆਪੈ ਰਤਨ ਜਵਾਹਰ ਮਾਨਕ, ਆਪੈ ਹੈ ਪਾਸਾਰੀ। ਆਪੈ ਦਹਿ ਦਿਸ ਆਪ ਚਲਾਵੈ, ਨਿਹਚਲ ਹੈ ਵਿਆਪਾਰੀ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਭਰ ਡਾਰੀ। ਕਹਿਤ ਕਬੀਰ ਸੁਨਹੁ ਰੇ ਸੰਤੋ, ਨਿਬਹੀ ਖੇਪ ਹਮਾਰੀ। ਰੀ ਕਲਵਾਰ ਗਵਾਰ ਮੂੜ ਮਤ, ਉਲਟੋ ਪਵਨ ਫਰਾਵੋ। ਮਨ ਮਤਵਾਰ ਮੇਰ ਸਰ ਭਾਠੀ, ਅੰਮ੍ਰਿਤ ਧਾਰ ਚੁਆਵੋ। ਬੋਲੋ ਭਈਆ RAM ਕੀ ਦੁਹਾਈ। ਪੀਵੋ ਸੰਤ ਸਦਾ ਮਤ ਦੁਰਲਭ, ਸਹਜੇ ਪਿਆਸ ਬੁਝਾਈ। ਰਹਾਉ। ਭੈ ਵਿੱਚ ਭਾਉ ਭਾਏ ਕੋ ਬੂਝੈ, ਹਰ ਰਸ ਪਾਵੈ ਭਾਈ। ਜੇਤੇ ਘਟ ਅੰਮ੍ਰਿਤ ਸਭ ਹੀ ਮਹਿ, ਭਾਵੈ ਤਿਸਹਿ ਪਿਆਈ। ਨਗਰੀ ਏਕੈ ਨੌ ਦਰਵਾਜੇ, ਧਾਵਤ ਬਰਜ ਰਹਾਈ। ਤ੍ਰਿਕੁਟੀ ਛੂਟੈ ਦਸਵਾਂ ਦਰ ਖੂਲੈ, ਤਾਂ ਮਨ ਖੀਵਾ ਭਾਈ। ਅਭੈ ਪਦ ਪੂਰ ਤਾਪ ਤਹਿ ਨਾਸੇ, ਕਹਿ ਕਬੀਰ ਵਿਚਾਰੀ। ਉਬਟ ਚਲੰਤੇ ਇਹੋ ਮਧ ਪਾਇਆ, ਜੈਸੇ ਖੋਂਦ ਖੁਮਾਰੀ। ਕਾਮ ਕ੍ਰੋਧ ਤ੍ਰਿਸ਼ਨਾ ਕੇ ਲੀਨੇ, ਗਤ ਨਹੀਂ ਏਕੈ ਜਾਨੀ। ਫੂਟੀ ਆਖੈ ਕਛੂ ਨਾ ਸੂਝੈ, ਬੂੜ ਮੂਏ ਬਿਨ ਪਾਣੀ। ਚਲਤ ਕਤ ਟੇਢੇ ਟੇਢੇ ਟੇਢੇ, ਅਸਤ ਚਰਮ ਬਿਸ਼ਟਾ ਕੇ ਮੂੰਦੇ, ਦੁਰਗੰਧ ਹੀ ਕੇ ਬੇਡੇ। ਰਹਾਉ। RAM ਨਾ ਜਪੋ ਕਵਨ ਭਰਮ ਭੂਲੇ, ਤੁਮ ਤੇ ਕਾਲ ਨਾ ਦੂਰੇ। ਅਨਕ ਜਤਨ ਕਰ ਇਹੋ ਤਨ ਰਾਖੋ, ਰਹਿ ਅਵਸਥਾ ਪੂਰੇ। ਆਪਨ ਕੀਆ ਕਛੂ ਨਾ ਹੋਵੈ, ਕਿਆ ਕੋ ਕਰੈ ਪ੍ਰਾਨੀ। ਜਾਂ ਤਿਸ ਭਾਵੈ ਸਤਿਗੁਰ ਭੇਟੈ, ਏਕੋ ਨਾਮ ਬਖਾਨੀ। ਬਲੂਆ ਕੇ ਘਰੂਆ ਮਹਿ ਬਸਤੇ, ਫੁਲਵਤ ਦੇਹ ਅਯਾਨੇ। ਕਹੋ ਕਬੀਰ ਜਿਹ RAM ਨਾ ਚੇਤਿਓ, ਬੂਡੇ ਬਹੁਤ ਸਿਆਣੇ। ਟੇਢੀ ਪਾਗ ਟੇਢੇ ਚਲੇ, ਲਾਗੇ ਬੀਰੇ ਖਾਨ। ਭਾਉ ਭਗਤ ਸਿਉ ਕਾਜ ਨਾ ਕਛੁਐ, ਮੇਰੋ ਕਾਮ ਦੀਵਾਨ। RAM ਬਸਾਰਿਓ ਹੈ ਅਭਿਮਾਨ, ਕਨਕ ਕਾਮਨੀ ਮਹਾ ਸੁੰਦਰੀ, ਪੇਖ ਪੇਖ ਸਚ ਮਾਨ। ਰਹਾਉ। ਲਾਲਚ ਝੂਠ ਵਿਕਾਰ ਮਹਾਮਦ, ਇਹ ਬਿਧ ਔਦ ਬਿਹਾਨ। ਕਹਿ ਕਬੀਰ ਅੰਤ ਕੀ ਬੇਰ, ਆਏ ਲਾਗੋ ਕਾਲ ਨਿਧਾਨ। ਚਾਰ ਦਿਨ ਆਪਣੀ ਨੌਬਤ ਚੱਲੇ ਬਜਾਏ, ਇਤਨਕ ਖਟਿਆ ਗਠੀਆ ਮਟੀਆ, ਸੰਗ ਨਾ ਕਛ ਲੈ ਜਾਏ। ਰਹਾਉ। ਦੇਹਰੀ ਬੈਠੀ ਮਿਹਰੀ ਰੋਵੈ, ਦੁਆਰੈ ਲਉ ਸੰਗ ਮਾਏ। ਮਰਹਟ ਲਗ ਸਭ ਲੋਗ ਕਟੰਬ ਮਿਲ, ਹੰਸ ਅਕੇਲਾ ਜਾਏ। ਵੈ ਸੁਤ ਵੈ ਬਿਤ ਵੈ ਪੁਰ ਪਾਟਣ, ਬਹੁਰ ਨਾ ਦੇਖੈ ਆਏ। ਕਹਿਤ ਕਬੀਰ RAM ਕੀ ਨਾ ਸਿਮਰੋ, ਜਨਮ ਅਕਾਰਥ ਜਾਏ। ਰਾਗ ਕੇਦਾਰਾ ਬਾਣੀ ਰਵਿਦਾਸ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਖਟ ਕਰਮ ਕੁਲ ਸੰਜੁਗਤ ਹੈ, ਹਰ ਭਗਤ ਹਿਰਦੈ ਨਾਹੀ। ਚਰਨਾਰ ਬਿੰਦ ਨਾ ਕਥਾ ਭਾਵੈ, ਸੁਪਚ ਤੁਲ ਸਮਾਨ। ਰੇ ਚਿਤ ਚੇਤ ਚੇਤ ਅਚੇਤ, ਕਾਹੇ ਨਾ ਬਾਲਮੀਕਹਿ ਦੇਖ। ਕਿਸ ਜਾਤ ਤੇ ਕਿਹ ਪਦਹਿ ਅਮਰਿਓ, RAM ਭਗਤ ਬਸੇਖ। ਰਹਾਉ। ਸਵਾਨ ਸਤਰ ਅਜਾਤ ਸਭ ਤੇ, ਕ੍ਰਿਸ਼ਨ ਲਾਵੈ ਹੇਤ। ਲੋਗ ਬਪਰਾ ਕਿਆ ਸਰਾਹੈ, ਤੀਨ ਲੋਕ ਪਰਵੇਸ। ਅਜਾਮਲ ਪਿੰਗਲਾ ਲੁਬਤ ਕੁੰਚਰ, ਗਏ ਹਰ ਕੈ ਪਾਸ।
ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰਹਿ ਰਵਿਦਾਸ। ਰਾਗ ਭੈਰੋ ਮਹੱਲਾ ਪਹਿਲਾ, ਘਰ ਪਹਿਲਾ ਚਉਪਦੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੁਝ ਤੇ ਬਾਹਰ ਕਿਛੂ ਨਾ ਹੋਏ, ਤੂੰ ਕਰ ਕਰ ਦੇਖਹਿ ਜਾਣਹਿ ਸੋਏ। ਕਿਆ ਕਹੀਐ ਕਿਛ ਕਹੀ ਨਾ ਜਾਏ, ਜੋ ਕਿਛ ਅਹੈ ਸਭ ਤੇਰੀ ਰਜਾਏ। ਰਹਾਉ। ਜੋ ਕਿਛ ਕਰਨਾ ਸੋ ਤੇਰੈ ਪਾਸ, ਕਿਸ ਆਗੈ ਕੀਚੈ ਅਰਦਾਸ। ਆਖਣ ਸੁਣਨਾ ਤੇਰੀ ਬਾਣੀ, ਤੂੰ ਆਪੇ ਜਾਣਹਿ ਸਰਬ ਵਡਾਣੀ। ਕਰੇ ਕਰਾਏ ਜਾਣੈ ਆਪ, ਨਾਨਕ ਦੇਖੈ ਥਾਪ ਉਥਾਪ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਭੈਰੋਂ ਮਹੱਲਾ ਪਹਿਲਾ ਘਰ ਦੂਜਾ। ਗੁਰ ਕੈ ਸ਼ਬਦ ਤਰੇ ਮੁਨ ਕੇਤੇ, ਇੰਦਰਾਦਿਕ ਬ੍ਰਹਮਾਦ ਤਰੇ। ਸਨਕ ਸਨੰਦਨ ਤਪਸੀ ਜਨ ਕੇਤੇ, ਗੁਰ ਪ੍ਰਸਾਦੀ ਪਾਰ ਪਰੇ। ਭਵਜਲ ਬਿਨ ਸ਼ਬਦੈ ਕਿਉ ਤਰੀਐ, ਨਾਮ ਬਿਨਾ ਜਗ ਰੋਗ ਵਿਆਪਿਆ, ਦੁਬਿਧਾ ਡੁਬ ਡੁਬ ਮਰੀਐ। ਰਹਾਉ। ਗੁਰ ਦੇਵਾ ਗੁਰ ਅਲਖ ਅਭੇਵਾ, ਤ੍ਰਿਭਵਨ ਸੋਝੀ ਗੁਰ ਕੀ ਸੇਵਾ। ਆਪੇ ਦਾਤ ਕਰੀ ਗੁਰ ਦਾਤੈ, ਪਾਇਆ ਅਲਖ ਅਭੇਵਾ। ਮਨ ਰਾਜਾ ਮਨ ਮਨ ਤੇ ਮਾਨਿਆ, ਮਨਸਾ ਮਨਹਿ ਸਮਾਈ। ਮਨ ਜੋਗੀ ਮਨ ਬਿਨਸ ਬਿਯੋਗੀ, ਮਨ ਸਮਝੈ ਗੁਣ ਗਾਈ। ਗੁਰ ਤੇ ਮਨ ਮਾਰਿਆ ਸ਼ਬਦ ਵਿਚਾਰਿਆ, ਤੇ ਵਿਰਲੇ ਸੰਸਾਰਾ। ਨਾਨਕ ਸਾਹਿਬ ਭਰਪੁਰ ਲੀਣਾ, ਸਾਚ ਸ਼ਬਦ ਨਿਸਤਾਰਾ। ਭੈਰੋਂ ਮਹੱਲਾ ਪਹਿਲਾ। ਨੈਣੀ ਦ੍ਰਿਸ਼ਟ ਨਹੀਂ ਤਨ ਹੀਨਾ, ਜਰ ਜੀਤਿਆ ਸਿਰ ਕਾਲੋ। ਰੂਪ ਰੰਗ ਰਹਸ ਨਹੀਂ ਸਾਚਾ, ਕਿਉ ਛੋਡੈ ਜਮ ਜਾਲੋ। ਪ੍ਰਾਣੀ ਹਰ ਜਪ ਜਨਮ ਗਇਓ, ਸਾਚ ਸ਼ਬਦ ਬਿਨ ਕਬਹੂ ਨਾ ਛੂਟਸ, ਬਿਰਥਾ ਜਨਮ ਭਇਓ। ਰਹਾਉ। ਤਨ ਮਹਿ ਕਾਮ ਕ੍ਰੋਧ ਹਉ ਮਮਤਾ, ਕਠਨ ਪੀਰ ਅਤ ਭਾਰੀ। ਗੁਰਮੁਖ ਰਾਮ ਜਪੋ ਰਸ ਰਸਨਾ, ਇਨ ਬਿਧ ਤਰ ਤੂੰ ਤਾਰੀ। ਬਹਿਰੇ ਕਰਨ ਅਕਲ ਪਈ ਹੋਸ਼ੀ, ਸ਼ਬਦ ਸਹਿਜ ਨਹੀਂ ਬੂਝਿਆ। ਜਨਮ ਪਦਾਰਥ ਮਨਮੁਖ ਹਾਰਿਆ, ਬਿਨ ਗੁਰ ਅੰਧ ਨਾ ਸੂਝਿਆ। ਰਹੈ ਉਦਾਸ ਆਸ ਨਰਾਸਾ, ਸਹਿਜ ਧਿਆਨ ਬੈਰਾਗੀ। ਪ੍ਰਣਵਤ ਨਾਨਕ ਗੁਰਮੁਖ ਛੂਟਸ, RAM ਨਾਮ ਲਿਵ ਲਾਗੀ। ਭੈਰੋਂ ਮਹੱਲਾ ਪਹਿਲਾ। ਭੂੰਡੀ ਚਾਲ ਚਰਨ ਕਰ ਖਿਸਰੇ, ਤੁਚਾ ਦੇਹ ਕੁਮਲਾਨੀ। ਨੇਤਰੀ ਧੁੰਦ ਕਰਨ ਭਏ ਬਹਿਰੇ, ਮਨਮੁਖ ਨਾਮ ਨਾ ਜਾਣੀ। ਅੰਧਲੇ ਕਿਆ ਪਾਇਆ ਜਗ ਆਈ, RAM ਹਿਰਦੈ ਨਹੀਂ ਗੁਰ ਕੀ ਸੇਵਾ, ਚਾਲੇ ਮੂਲ ਗਵਾਏ ਰਹਾਉ। ਜਿਹਵਾ ਰੰਗ ਨਹੀਂ ਹਰ ਰਾਤੀ, ਜਬ ਬੋਲੇ ਤਬ ਫੀਕੇ। ਸੰਤ ਜਨਾ ਕੀ ਨਿੰਦਾ ਵਿਆਪਸ, ਪਸ਼ੂ ਭਏ ਕਦੇ ਹੋਹੇ ਨਾ ਨੀਕੇ। ਅੰਮ੍ਰਿਤ ਕਾ ਰਸ ਵਿਰਲੀ ਪਾਇਆ, ਸਤਿਗੁਰ ਮੇਲ ਮਲਾਏ। ਜਬ ਲਗ ਸ਼ਬਦ ਭੇਦ ਨਹੀਂ ਆਇਆ, ਤਬ ਲਗ ਕਾਲ ਸੰਤਾਏ। ਅਨ ਕੋ ਦਰ ਕਰ ਕਬਹੂ ਨਾ ਜਾਣਸ, ਏਕੋ ਦਰ ਸਚਿਆਰਾ। ਗੁਰ ਪ੍ਰਸਾਦ ਪਰਮ ਪਦ ਪਾਇਆ, ਨਾਨਕ ਕਹੈ ਵਿਚਾਰਾ।